ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਹਰ ਆਉਣ ਵਾਲੀ ਪਹਿਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਮਨਜੋਤ ਸਿੰਘ ਹੈ ਜੀ।
ਠੀਕ ਹੈ ਜੀ, ਐਡਰੈਸ ਭਾਜੀ?
ਐਡਰੈਸ ਜਗਰਾਉਂ।
ਠੀਕ ਹੈ ਜੀ, ਤੇ ਭਾਈ ਮੋਬਾਈਲ ਨੰਬਰ ਦੱਸ ਦਿਓ।
7696065704।
ਠੀਕ ਹੈ ਭਾਈ, ਅੱਜ ਕਿੰਨੇ ਪਸ਼ੂ ਲਿਆਏ ਹੋ ਜੀ?
ਚਾਰ ਕੱਟੇ ਸੀ, ਦੋ ਤਿੰਨ ਵੈਗੀਆਂ, ਇੱਕ ਰਹਿ ਗਈ।
ਅੱਛਾ, ਇੱਕ ਰਹਿ ਗਈ। ਇਹਦੀ ਭਾਈ ਪਹਿਲਾਂ ਡਿਟੇਲ ਦੱਸੋ ਜੀ।
ਇਹ ਦੂਜੀ ਸੂਈ ਹੈ ਝੋਟੀ।
ਅੱਛਾ, ਦੂਜੇ ਸੂਈ ਹੋਈ ਆ।
ਹਾਂਜੀ ਹਾਂਜੀ।
ਮਗਰ ਭਾਜੀ ਕੀ ਹੈ ਇਹਦੇ?
ਮਗਰ ਕੱਟੀ ਆ, ਬੋਲੇ ਚ ਯਾਰ 10 ਕਿਲੋ ਬੋਲੀ ਹੋਊ।
ਅੱਛਾ, 10 ਕਿਲੋ ਬੋਲੀ ਹੈਗੀ ਹੈ। ਕਿੰਨਾ ਕੁ ਦੁੱਧ ਭਾਜੀ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂ 14-15 ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਆ ਕੱਟੀ ਹੈਗੀ ਨਾਲ। ਕਿੰਨਾ ਕੁ ਟਾਈਮ ਹੋ ਗਿਆ ਭਾਈ ਸੂਈ ਨੂੰ?
4-5 ਦਿਨ ਹੀ ਹੋਏ ਯਾਰ।
ਅੱਛਾ, ਇੱਕ ਵਾਰ ਤੋਰ ਲਓ ਭਾਜੀ।
ਹੋਰ ਦੇ।
ਬਾਈ ਚਾਰ ਪਸ਼ੂ ਲੈ ਆਇਆ ਸੀਗਾ, ਇੱਕ ਖੜੀ ਹੈਗੀ ਆ ਝੋਟੀ। ਸਿਰ ਸੁਰ ਦੇਖੋ, ਚੰਗਾ ਹੈਗਾ, ਸੋਹਣਾ, ਥੱਲੋਂ ਵੀ ਸਾਫ਼ ਹੈਗੀ ਆ, ਥਣ ਥੁਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ। ਮੋੜ ਲਓ ਭਾਜੀ, ਮੋੜ ਲਓ। ਸਿਰ ਸੁਰ ਵੀ ਚੰਗਾ ਹੈਗਾ। ਭਾਜੀ, ਇਹਦੀ ਜਾਇਜ਼ ਜੀ ਡਿਮਾਂਡ ਕਰਿਓ।
ਮੁੱਲ ਤਾਂ ਇੱਕ 20 ਕਰਦੇ, ਇੱਕ 15 ਹੀ ਦੇ ਦਾਂਗੇ।
ਇੱਕ 10 ਹੀ ਦੇ ਦਿਓ ਭਾਜੀ।
ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਚਲੋ ਠੀਕ ਹੈ, ਬਾਈ ਕਹਿੰਦਾ ਮਾਨ ਕਰ ਦਾਂਗੇ। 10-12 ਕਿਲੋ ਇਸ ਟਾਈਮ ਬੋਲਿਆ ਹੈਗਾ, ਚੰਗੀ ਹੈਗੀ ਆ। ਭਾਈ ਇੱਕ ਵਾਰ ਨਾ ਮੋਬਾਈਲ ਨੰਬਰ ਤੇ ਐਡਰੈਸ ਦੁਬਾਰਾ ਦੱਸ ਦਿਓ।
ਜ਼ਿਲ੍ਹਾ ਪਿੰਡ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ,
ਮੋਬਾਈਲ ਨੰਬਰ 7696065704।
ਠੀਕ ਹੈ ਭਾਈ। ਭਾਈ ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ ਹਾਂਜੀ, ਘਰੇ ਵੀ ਬਹੁਤ ਪਸ਼ੂ ਖੜੇ ਆ।
ਘਰੇ ਵੀ ਆਪਣੇ ਪਸ਼ੂ ਹੁੰਦੇ ਭਾਜੀ? ਠੀਕ ਹੈ ਭਾਈ, ਧੰਨਵਾਦ ਭਾਜੀ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਸਰਬਜੀਤ ਹੈ ਜੀ।
ਤੇ ਐਡਰੈਸ ਭਾਜੀ?
ਭਾਈ ਹਰੋਲੀ।
ਠੀਕ ਹੈ ਜੀ। ਭਾਈ ਅੱਜ ਇੱਕੋ ਹੀ ਮੱਝ ਲਿਆਏ ਹੋ ਜੀ?
ਹਾਂਜੀ ਹਾਂਜੀ, ਦੋ ਲਿਆਏ ਤੇ ਦੋ ਇੱਕ ਵੇਗੀ।
ਅੱਛਾ, ਇੱਕ ਵੇਗੀ।
ਹਾਂਜੀ, ਇਹ ਭਾਜੀ ਸੂਣੇ ਆਈ ਹੈ, 10 ਕੁ ਦਿਨ ਰਹਿਣੇ ਨੇ।
ਇਹਦੀ ਭਾਈ ਡਿਟੇਲ ਦੱਸੋ ਜੀ। ਅੱਛਾ, 10 ਕੁ ਦਿਨ ਲੈਣੇ ਆ। ਤੋਰ ਲਓ ਭਾਜੀ ਫਿਰ,
ਹਾਂਜੀ
ਮੋੜ ਲਓ, ਮੋੜ ਲਓ ਭਾਜੀ। 10 ਕੁ ਦਿਨ ਕੱਢਦੀ ਹੈ ਭਾਜੀ।
ਹਾਂਜੀ ਭਾਜੀ,
ਕਿੰਨਾ ਕੁ ਦੁੱਧ ਦਿੱਤਾ ਭਾਜੀ ਪਿਛਲੇ ਸੂਏ?
9 ਕਿਲੋ ਆਓ ਜੀ।
ਇੱਧਰ ਕਰ ਲਓ ਭਾਜੀ।
ਪਹਿਲੀ ਵਾਰ ਤੁਸੀਂ 9 ਕਿਲੋ ਦਿੱਤਾ,
ਐਤਕੀ ਕਿੰਨਾ ਦੇ ਦੂਗੀ?
ਯਾਰ ਕੀ ਉਹਦੀ 12 ਕਿਲੋ।
ਦੇ ਦੂਗੀ ਭਾਜੀ।
ਹਾਂਜੀ ਭਾਈ, ਇਹਦਾ ਮੁੱਲ ਤਾਂ 95 ਕਰਦੇ, 80 ਛੱਡ ਦੇਣੇ।
ਤੇ ਕਿੰਨੇ ਹੀ ਦੇਣੀ ਹੈ ਭਾਜੀ? 75 ਦੀ ਦੇ ਦਿਓ ਭਾਜੀ।
ਹਾਂਜੀ ਹਾਂਜੀ,
ਦੇ ਦੋਗੇ ਜੀ? ਚਲੋ ਠੀਕ ਹੈ ਭਾਜੀ। ਭਾਜੀ ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸ ਦਿਓ।
78 78 10 209।
ਆਪਣਾ ਵੀ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਚੱਲ ਦੇ ਦੇ ਹੁਣ, ਕੀ ਹਾਲ।
ਦੇ ਦੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਚਮਨ ਲਾਲ ਜੀ।
ਤੇ ਐਡਰੈਸ ਭਾਜੀ?
ਪਿੰਡ ਨੂਰਪੁਰ ਬੇਦੀ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸਿਓ ਜੀ।
98769 78817।
ਅੱਜ ਭਾਜੀ ਇੱਕੋ ਹੀ ਝੋਟੀ ਲਿਆਇਓ ਜੀ?
ਹਾਂਜੀ, ਇੱਕ ਲੈ।
ਇਹ ਤੋਰ ਲਓ ਪਹਿਲਾਂ ਭਾਜੀ। ਫੇਸ ਸੁਰ ਦੇਖੋ, ਚੰਗਾ ਹੈਗਾ, ਪਿੱਠ ਪੁੱਠ ਵੀ ਚੰਗੀ ਹੈਗੀ ਆ, ਥਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ। ਮੋੜ ਲਓ ਭਾਜੀ, ਮੋੜ ਲਓ। ਇਹਦੀ ਭਾਈ ਡਿਟੇਲ ਦੱਸੋ।
ਮੁੱਲ ਤੇ 1.35 ਕਰਦੇ ਜੀ।
ਅੱਛਾ।
1.25 ਦੇ ਦਾਂਗੇ।
ਇੱਕ 20 ਦੀ ਦੇ ਦਿਓ ਭਾਜੀ।
ਹਾਂਜੀ, 1.20 ਦੇ ਦਾਂਗੇ।
ਤੇ ਕਿੰਨਾ ਕੁ ਦੁੱਧ ਪਾਏ ਭਾਈ ਇਹਨੇ ਪਿਛਲੇ ਸੂਏ?
ਦੁੱਧ 16 ਲੀਟਰ ਭਾਈ ਕੋਲ।
ਐਤਕੀ ਕਿੰਨਾ ਦੇ ਦੋਗੀ?
ਇੱਕ 18 ਦੇ ਦੂਗੀ।
ਅੱਛਾ ਜੀ, ਦੇ ਦੋਗੇ ਭਾਜੀ ਇੱਕ 20 ਦੀ?
ਹਾਂਜੀ, ਇੱਕ 20।
ਇੱਕ ਵਾਰ ਮੋਬਾਈਲ ਨੰਬਰ ਫੇਰ ਦੱਸੋ ਜੀ।
98769 ਜੀ, 78817।
ਇਹ ਆਪਣਾ ਭਾਈ ਵਪਾਰ ਦਾ ਹੀ ਕੰਮ ਹੈ?
ਬਿਲਕੁਲ ਜੀ, ਵਪਾਰ ਦਾ ਹੀ।
ਘਰੇ ਵੀ ਹੁੰਦੇ ਆਪਣੇ ਪਸ਼ੂ?
ਹਾਂਜੀ, ਆਪਣੇ ਘਰੇ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਗੋਪੀ ਹੈ ਜੀ।
ਠੀਕ ਹੈ ਜੀ, ਐਡਰੈਸ?
ਪਿੰਡ ਹੈ ਕਲਹੇੜੀ ਆਪਣਾ, ਮੋਰਿੰਡੇ ਕੋਲ ਜੀ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਦੱਸਿਓ ਭਾਜੀ।
8699 6119 ਜੀ।
ਹਾਂਜੀ। ਠੀਕ ਹੈ ਭਾਜੀ। ਭਾਜੀ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਦਾ ਕੰਮ ਹੈ।
ਘਰੇ ਵੀ ਆਪਣੇ ਪਸ਼ੂ ਹੁੰਦੇ ਹਰ ਸਮੇਂ?
ਹਾਂਜੀ ਹਾਂਜੀ।
ਤੇ ਅੱਜ ਭਾਜੀ ਕਿੰਨੀ ਮੱਝਾਂ ਲਿਆਏ ਹੋ ਜੀ?
ਅੱਜ ਜੀ ਚਾਰ ਹੈ ਜੀ।
ਅੱਛਾ, ਚਾਰ ਹੈਗੀਆਂ।
ਹਾਂਜੀ।
ਪਹਿਲੇ ਨੰਬਰ ਵਾਲੀ ਭਾਈ ਤੋਰ ਲਓ ਪਹਿਲਾਂ। ਸਿਰ ਦੇਖੋ, ਚੰਗਾ ਹੈਗਾ, ਲੰਬਾਈ ਲੰਬਾਈ ਵੀ ਚੰਗੀ ਹੈਗੀ ਹੈ, ਕੱਦ ਵਜਨ ਵੀ ਚੰਗਾ। ਥਣ ਥੁਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ। ਮੋੜ ਲਓ ਭਾਜੀ ਇੱਧਰੋਂ ਹੀ। ਮੋੜ ਲਓ, ਮੋੜ ਲਓ। ਇਹਦੀ ਭਾਈ ਡਿਟੇਲ ਦੱਸੋ ਜੀ।
ਇਹ ਪਹਿਲੇ ਬਿਆਂਤ ਦੀ ਹੈ ਵੀਰੇ, ਚਾਰ ਦੰਦ ਹੈ ਜੀ।
ਅੱਛਾ ਜੀ। ਸੂਈ ਹੋਈ ਹੈ ਜੀ?
ਹਾਂਜੀ, ਸੂਈ ਹੋਈ ਹੈ, 20 ਦਿਨ ਹੋ ਗਏ ਜੀ ਸੂਈ ਨੂੰ। ਮਗਰ ਹੈ ਕੱਟਾ ਜੀ।
ਅੱਛਾ, ਕੱਟਾ ਹੈਗਾ। ਦੁੱਧ ਭਾਈ ਕਿੰਨਾ ਕੁ ਹੈਗਾ?
ਹਾਂਜੀ। ਦੁੱਧ ਵੀਰੇ 11 ਕਿਲੋ ਹੈ ਜੀ, ਖਰਾ ਐਨ।
ਅੱਛਾ ਜੀ।
ਉਹ 12 ਕਿਲੋ 13 ਕਿਲੋ ਵੀ ਫਾਇਦਾ ਨਹੀਂ ਹੈਗਾ ਜੀ।
ਠੀਕ ਹੈ ਜੀ, ਕਿੰਨੇ ਹੀ ਦੋਗੇ ਭਾਜੀ?
ਇਹਦਾ ਮੁੱਲ 1.35 ਕਰਦੇ ਆ ਵੀਰੇ।
ਕਿੰਨੇ ਹੀ ਲਾਸਟ ਦੇ ਦੋਗੇ ਜੀ?
1.20 ਦੀ ਦੇ ਦਾਂਗੇ।
ਇੱਕ 15 ਹੀ ਦੇ ਦਿਓ ਭਾਜੀ, ਚਲੋ।
ਕੋਈ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਦੂਜੀ ਭਾਜੀ ਫਿਰ ਤੋਰ ਲਓ ਇੱਕ ਵਾਰੀ, ਤੋਰ ਲਓ ਭਾਜੀ। ਇਹ ਵੀ ਚੰਗੀ ਹੈਗੀ ਹੈ, ਸਿਰ ਸੁਰ ਦੇਖੋ ਇਹਦਾ ਵੀ ਚੰਗਾ ਹੈਗਾ। ਥਣ ਥੁਣ ਦੇਖੋ ਇਹਦਾ, ਕੱਲਾ ਕੱਲਾ ਥਣ ਲੱਗਾ। ਮੋੜ ਲਓ, ਮੋੜ ਲਓ। ਪਿੱਠ ਪੁੱਠ ਵੀ ਚੰਗੀ ਹੈਗੀ ਆ। ਇਹ ਵੀ ਭਾਈ ਸੂਈ ਹੋਈ ਆ?
ਹਾਂਜੀ, ਸੂਈ ਵੀ ਹੈ, ਰਾਤ ਦੀ ਸੂਈ ਵੀ ਹੈ।
ਅੱਛਾ, ਮਗਰ ਭਾਜੀ ਕੀ ਹੈ ਇਹਦੇ?
ਇਹਦੇ ਮਗਰ ਹੈਗਾ ਜੀ ਕੱਟਾ।
ਹੈਗਾ ਜੀ।
ਹਾਂਜੀ।
ਬੋਲੀ ਭਾਜੀ ਕੱਢੀ ਹੈ ਕੋਈ ਮਾੜੀ ਮੋਟੀ?
ਹੈ ਵੀਰੇ, ਰਾਤ ਦੀ ਸੂਈ ਹੈ, ਥੋੜੀ ਬਹੁਤੀ ਬੌਲੀ ਕੱਢੀ, ਬਸ ਹੌਲੀ ਜੀ ਕਰੀ ਹੈ।
ਅੱਛਾ, ਮਾੜੀ ਮੋਟੀ ਕੱਢੀ ਆ।
ਹਾਂਜੀ।
ਕਿੰਨਾ ਕੁ ਭਾਈ ਤੁਹਾਡੇ ਹਿਸਾਬ ਨਾਲ ਦੁੱਧ ਦੇ ਦੂਗੀ?
ਦੁੱਧ ਵੀਰੇ ਪਹਿਲੇ ਬਿਆਂਤ ਦੀ ਹੈ ਯਾਰ, 14-15 ਕਿਲੋ ਦੇ ਸਕਦੇ ਆ ਆਰਾਮ ਨਾਲ।
ਅੱਛਾ ਜੀ, ਅੱਛਾ, ਦੇ ਦੂਗੀ। ਤੇ ਭਾਈ ਮੁੱਲ ਕੀ ਕਰਦੇ ਹੋ ਜੀ?
ਹਾਂਜੀ, ਇਹਦੇ 1.40 ਮੰਗਦੇ ਆ,
ਤੇ ਕਿੰਨੇ ਦੋਗੇ ਜੀ?
1.35 ਦੇ ਦੂੰਗੇ ਜੀ।
ਚਲੋ ਅਗਲੀ ਤੋਰ ਲਓ ਭਾਜੀ।
ਹਾਂਜੀ,
ਆ 3 ਨੰਬਰ ਤੇ ਹੈਗੀ ਆ। ਕੱਦ ਵਜਨ ਇਹਦਾ ਵੀ ਚੰਗਾ ਹੈਗਾ। ਥਣ ਥੁਣ ਦੇਖੋ ਇਹਦਾ ਵੀ ਕੱਲਾ ਕੱਲਾ ਗੈਪ ਤੇ ਆ। ਕੋਈ ਨਹੀਂ ਭਾਈ, ਮੋੜ ਲਓ ਇੱਥੇ। ਲੰਬਾਈ ਲੰਬਾਈ ਵੀ ਚੰਗੀ ਆ। ਥਣ ਦੇਖੋ ਇੱਕ ਵਾਰ ਨੇੜਿਓ। ਪਿੱਠ ਪੁੱਠ ਇਹਦੀ ਵੀ ਚੰਗੀ ਆ। ਇਹਦੀ ਵੀਰੇ ਡਿਟੇਲ ਦੱਸੋ ਪਹਿਲਾਂ।
ਵੀਰੇ ਦੂਏ ਸੂਏ ਸੂਣਾ ਵਾਲੇ।
ਅੱਛਾ, ਕਿੰਨਾ ਕੁ ਟਾਈਮ ਕੱਢਦੀ ਆ?
5-7 ਦਿਨ ਲਊਗੀ ਵੀਰੇ ਇਹ ਤਾਂ।
ਅੱਛਾ ਜੀ, ਪਿਛਲੇ ਸੂਏ ਭਾਈ ਕਿੰਨਾ ਕੁ ਦੁੱਧ ਪਾਇਆ ਇਹਨੇ?
ਹਾਂਜੀ ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ?
ਮਾਲਕਾਂ ਨੇ ਵੀਰੇ 13 ਕਿਲੋ ਦੱਸਿਆ ਸੀ ਇਹਦਾ ਜੀ।
ਅੱਛਾ ਜੀ, ਤੁਹਾਡੇ ਹਿਸਾਬ ਨਾਲ ਐਤਕੀ ਕਿੰਨਾ ਦੇ ਦੂਗੀ?
ਹਾਂਜੀ। ਮਾਲਕ ਦੇ ਬਹੁਤ ਕੁਛ ਕਹਿੰਦੇ ਨਹੀਂ ਦੇ ਸਕਦੀ ਜੀ।
ਅੱਛਾ, ਇੰਨਾ 13 14 ਦੇ ਦੂਗੀ।
12 13 12। ਹਾਂਜੀ।
ਅੱਛਾ ਜੀ, ਤੇ ਇਹਦੀ ਭਾਜੀ ਕੀ ਡਿਮਾਂਡ ਕਰਦੇ ਹੋ?
ਇਹਦਾ ਬਿੱਲ ਮੇਰੇ 95,000 ਹੈ ਜੀ।
ਤੇ ਕਿੰਨੇ ਦੋਗੇ ਜੀ?
85,000 ਦੀ ਦੇ ਦਾਂਗੇ।
ਚਲੋ ਠੀਕ ਹੈ ਜੀ। ਘੁਮਾ ਲਓ ਭਾਜੀ। ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਰਘਵੀਰ ਸਿੰਘ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਭਾਜੀ?
9815845140।
ਠੀਕ ਹੈ। ਅੱਜ ਭਾਜੀ ਇੱਕੋ ਹੀ ਮੱਝ ਲਿਆਏ ਹੋ ਜੀ?
ਦੋ ਲਿਆਏ ਜੀ, ਇੱਕ ਉੱਧਰ ਖੜੀ ਹੈ।
ਅੱਛਾ ਠੀਕ ਹੈ ਜੀ। ਇਹਦੀ ਡਿਟੇਲ ਦੱਸੋ ਜੀ।
ਇਹਨੇ 14 ਕਿਲੋ ਦੁੱਧ ਲਿਆ ਵਾ, ਤੀਜੇ ਸੂਏ ਹੁਣ ਸੂਣਾ ਇਹਨੇ।
ਅੱਛਾ, ਕਿੰਨਾ ਕੁ ਟਾਈਮ ਕੱਢਦੀ ਆ?
5-4 ਦਿਨ ਲਊਗੀ ਬਸ।
ਠੀਕ ਹੈ ਜੀ। 14-15 ਕਿਲੋ ਤਾਂ ਦੇ ਦੂਗੀ ਐਤਕੀ ਵੀ?
ਹਾਂ, ਆਰਾਮ ਨਾਲ।
ਤੇ ਕੀ ਮੁੱਲ ਕਰਦੇ ਕੀ ਉਹ?
1.30।
ਕਿੰਨੇ ਹੀ ਦੇਣੀ ਹੈ ਜੀ?
ਇਹ ਛੱਡ ਦੇਂਗੇ ਸਵਾ ਤੱਕ।
ਅੱਛਾ, ਦੇ ਦੋਗੇ ਜੀ? ਚਲੋ ਚੰਗੀ ਹੈਗੀ ਉਦਾਂ। ਇੱਕ ਵਾਰ ਫਿਰ ਤੋਰ ਲਓ ਭਾਜੀ ਅੱਗੇ ਨੂੰ।
ਲਓ ਜੀ।
ਆਪਣਾ ਭਾਈ ਵਪਾਰ ਦਾ ਕੰਮ ਹੈ ਜੀ?
ਹਾਂ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਘਰੇ ਰੱਖੇ ਆ।
ਠੀਕ ਹੈ ਜੀ। ਮੋਬਾਈਲ ਨੰਬਰ ਫਿਰ ਦੱਸ ਦਿਓ ਆਪਣਾ।
9815845140।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਧੰਨਵਾਦ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਗੁਰਿੰਦਰ ਸਿੰਘ ਹੈ ਜੀ, ਪਿੰਡ ਕੁੱਤੇ ਵਾਲਾ,
ਠੀਕ ਹੈ ਜੀ। ਤੇ ਜ਼ਿਲ੍ਹਾ ਭਾਜੀ?
ਲੁਧਿਆਣਾ, ਸਮਰਾਲੇ ਦੇ ਨੇੜੇ ਜੀ।
ਅੱਛਾ, ਲੁਧਿਆਣਾ ਪੈਂਦਾ ਜੀ। ਠੀਕ ਹੈ, ਠੀਕ ਹੈ ਭਾਜੀ। ਅੱਜ ਭਾਜੀ ਕਿੰਨੀ ਮੱਝਾਂ ਲਿਆਏ ਹੋ ਜੀ?
ਅੱਜ ਚਾਰ ਲੈ ਕੇ ਆਏ ਸੀ ਜੀ, ਇੱਕੋ ਵਿਕਿਆ ਜੀ।
ਅੱਛਾ, ਚਾਰ ਲਿਆਏ, ਤਿੰਨ ਖੜੀਆਂ, ਇੱਕ ਵੇਚ ਗਈ ਜੀ। ਤੇ ਜਿਹੜੀ ਭਾਈ ਪਹਿਲੇ ਨੰਬਰ ਤੇ ਮੱਝ ਖੜੀ ਹੈ, ਇਹਦੀ ਡਿਟੇਲ ਦੱਸੋ ਪਹਿਲਾਂ ਭਾਜੀ।
ਇਹ ਚਾਰ ਦੰਦ ਹੈ ਜੀ।
ਅੱਛਾ, ਮੂੰਹ ਚਾਰ ਦੰਦ ਹੈਗੀ ਆ।
ਜੀ। ਦੁੱਧ ਹੈਗਾ 10-11 ਕਿਲੋ।
ਤੇ ਕਿੰਨਾ ਕੁ? ਅੱਛਾ, ਦੁੱਧ ਹੈਗਾ। ਤੇ ਮਗਰ ਭਾਜੀ?
ਮਗਰ ਇਹਦੇ ਕੱਟੀ ਹੈ ਜੀ, ਇੱਕ ਹਫ਼ਤੇ ਦੀ ਸੂਈ ਹੋਈ ਹੈ ਜੀ।
ਅੱਛਾ, ਮਗਰ ਕੱਟੀ ਹੈਗੀ ਆ। ਅੱਛਾ ਠੀਕ ਹੈ, ਹਫਤੇ ਸੂਈ ਆ। ਤੇ ਤੋੜ ਦੋ ਭਾਜੀ ਇਹਨੂੰ।
ਤੋਰ ਦਿੰਦੇ ਆ।
ਪੇਟ ਪੁੱਟ ਦੇਖੋ ਮੱਝ ਦਾ ਪੂਰਾ ਚੰਗਾ ਹੈਗਾ। ਸਿਰ ਸੁਰ ਵੀ ਮੱਝ ਦਾ ਪੂਰਾ ਚੰਗਾ ਹੈਗਾ। ਕੱਦ ਵਜਨ ਵੀ ਮੱਝ ਦਾ ਵਧੀਆ।
ਮੂੰਹ ਚਾਰ ਦੰਦ ਬਾਈ ਕਹਿੰਦਾ ਹੈਗਾ। ਸਿਰ ਸੁਰ ਦੇਖੋ, ਸਿੰਗ ਪੂਰਾ ਚੰਗਾ ਹੈਗਾ, ਪਿੱਠ ਪੁੱਠ ਵੀ ਪੂਰੀ ਚੰਗੀ ਹੈਗੀ ਆ। ਮੋੜ ਲਓ ਭਾਈ, ਮੋੜ ਲਓ। ਥਣ ਥਣ ਵੀ ਕੱਲਾ ਕੱਲਾ ਗੈਪ ਤੇ ਲੱਗਾ ਹੋਇਆ। ਬਾਈ ਕਹਿੰਦਾ 10 ਕਿਲੋ ਦੁੱਧ ਹੈਗਾ, ਮਗਰ ਕੱਟੀ ਹੈਗੀ ਆ। ਕਿੰਨੇ ਦਿਨ ਹੈ ਭਾਈ ਸੂਈ ਆ?
ਇੱਕ ਹਫ਼ਤੇ ਦੀ ਸੂਈ ਹੈ।
ਅੱਛਾ, ਹਫਤੇ ਦੀ ਸੂਈ ਹੋਈ ਹੈਗੀ ਆ। ਠੀਕ। ਥਣ ਥਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ, ਕੱਲਾ ਕੱਲਾ ਥਣ ਗੈਪ ਤੇ ਲੱਗਾ ਹੋਇਆ। ਭਾਈ ਜਿਹੜੀ ਆ ਮਾਈ ਤੋਰੀ, ਇਹਦੀ ਜਾਇਜ਼ ਜਿਹੀ ਡਿਮਾਂਡ ਕਰ ਲਓ ਜੀ।
ਇਹਦਾ 1,10,000 ਹੈ ਜੀ, ਲੱਖ ਦੀ ਦੇ ਦਾਂਗੇ ਜੀ।
ਪੂਰੇ ਦੇ ਦੋਗੇ ਜੀ? ਚਲੋ ਠੀਕ ਹੈ ਭਾਜੀ। 2 ਨੰਬਰ ਵਾਲੀ ਭਾਈ ਮੱਝ ਪਹਿਲਾਂ ਤੋਰ ਲਓ। ਕੱਦ ਵਜਨ ਇਹਦਾ ਵੀ ਪੂਰਾ ਚੰਗਾ ਹੈਗਾ। ਸਿੰਗ ਸੁੰਗ ਦੇਖ ਲਓ, ਥਣ ਥੁਣ ਦੇਖੋ,
ਇਹਦਾ ਵੀਰੇ 1.45 ਹੈ।
ਕੱਲਾ ਕੱਲਾ ਥਣ ਗੈਪ ਤੇ ਲੱਗਾ ਹੋਇਆ ਹੈਗਾ। ਪਿੱਠ ਪੁੱਠ ਦੇਖੋ ਮਾਈ ਦੀ। ਮੋੜ ਲਓ ਭਾਜੀ। ਕੱਦ ਵਜਨ ਪੂਰਾ ਹੈਗਾ, ਸਿਰ ਵੀ ਚੰਗਾ। ਇਹ ਭਾਈ ਗੱਭਣ ਹੈ?
ਇਹ ਵੀ ਸੂਈ ਹੋਈ ਹੈ ਜੀ।
ਅੱਛਾ, ਸੂਈ ਹੋਈ ਹੈ ਭਾਜੀ।
ਇਹ ਥੱਲੇ 13 ਕਿਲੋ ਦੁੱਧ ਆ, 10 ਦਿਨ ਦੀ ਸੂਈ ਹੋਈ ਹੈ।
10 ਦਿਨਾਂ ਦੀ ਸੂਈ ਹੈ, ਬਾਈ ਦੱਸਦਾ 13 ਕਿਲੋ ਦੁੱਧ ਹੈਗਾ। ਥਣ ਥੁਣ ਕੱਲਾ ਕੱਲਾ ਗੈਪ ਤੇ ਲੱਗਾ ਹੋਇਆ। ਇਹਦੇ ਭਾਈ ਮਗਰ ਕੀ ਆ?
ਇਹਦੇ ਮਗਰ ਕੱਟਾ ਜੀ।
ਅੱਛਾ, ਮਗਰ ਕੱਟਾ। ਇਹਦੀ ਭਾਈ ਜਾਇਜ਼ ਜੀ ਡਿਮਾਂਡ
ਇਹਦੇ ਲਈ 13 ਕਿਲੋ ਦੁੱਧ ਹੈ ਜੀ, ਇਹਦਾ ਡਿਮਾਂਡ 1.45 ਹੈ ਜੀ।
ਤੇ ਕਿੰਨੇ ਦੀ ਦੇ ਦੋਗੇ ਭਾਜੀ?
ਇਹ ਦੇ ਦਾਂਗੇ 1.35 ਦੀ
ਇੱਕ 30 ਦੀ ਦੇ ਦੋਗੇ ਭਾਜੀ?
ਦੇ ਦਾਂਗੇ।
ਚਲੋ ਠੀਕ ਹੈ। ਆਜੋ ਭਾਈ, ਅਖੀਰਲੀ ਮੱਝ ਤੋਰ ਲਓ। ਪਿੱਠ ਪੁੱਠ ਦੇਖੋ ਮੱਝ ਦੀ, ਪੂਰੀ ਚੰਗੀ ਹੈਗੀ ਆ। ਕੱਦ ਵਜਨ ਇਹਦਾ ਵੀ ਪੂਰਾ ਚੰਗਾ ਹੈਗਾ। ਲੰਬਾਈ ਲੰਬੂਈ ਦੇਖੋ, ਸੰਭੀ ਵਾਲੀ ਵੀ ਚੰਗੀ ਹੈਗੀ ਆ। ਥਣ ਥੁਣ ਇਹਦਾ ਵੀ ਪੂਰਾ ਚੰਗਾ ਲੱਗਾ, ਕੱਲਾ ਕੱਲਾ ਥਣ ਗੈਪ ਤੇ ਲੱਗਾ ਹੋਇਆ। ਮੋੜ ਲਓ ਭਾਈ, ਮੋੜ ਲਓ।
ਕਿਹੜੀ ਦਾ ਜੀ? ਇਹਦੇ 1.5 ਹੈ ਜੀ, 1.5।
ਇਹਦੀ ਭਾਈ ਡਿਟੇਲ ਦੱਸੋ ਪਹਿਲਾਂ।
ਇਹਦੇ ਇੱਕ ਹਫ਼ਤਾ ਰਹਿੰਦਾ ਸੂਣ ਦੀ, ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ ਹੈਗਾ, ਹਲੇ ਹਫਤਾ ਪਿਆ ਹੈਗਾ।
ਹਾਂਜੀ।
ਪੂਰੀਆਂ ਬਾਜੀ ਢਿੱਲਾਂ ਕੱਢ ਕੇ ਸੂਗੀ ਮੱਝ। ਤੇ ਇਹਦੀ ਭਾਈ ਜਾਇਜ਼ ਜੀ ਡਿਮਾਂਡ
ਇਹਦੀ ਜੀ ਜਾਇਜ਼ ਜੀ 1.5 ਮੰਗਦੇ ਆ ਜੀ, ਲੱਖ ਦੀ ਦੇ ਦਾਂ, ਲੱਖ ਦੀ ਦੇ ਦਾਂਗੇ ਜੀ।
ਤੇ ਕਿੰਨੇ ਦੇ ਦੋਗੇ ਭਾਜੀ? ਦੇ ਦੋਗੇ ਪੂਰੇ ਦੀ? ਠੀਕ ਆ। ਕੱਦ ਵਜਨ ਦਾ ਚੰਗਾ। ਦੁੱਧ ਭਾਈ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਦੂਗੀ 13-14 ਕਿਲੋ ਤੋਂ।
ਅੱਛਾ, 13-14 ਪਾ ਜਾਊਗੀ। ਠੀਕ ਹੈ ਬਾਈ, ਇੱਕ ਵਾਰ ਆਪਣਾ ਐਡਰੈਸ ਦੁਬਾਰਾ ਤੋਂ ਦੱਸ ਦਿਓ।
ਪਿੰਡ ਕੁੱਲੇ ਵਾਲਾ ਜੀ, ਨਾਮ ਗੁਰਿੰਦਰ ਸਿੰਘ, ਜ਼ਿਲ੍ਹਾ ਲੁਧਿਆਣਾ, 98556 39080।
ਠੀਕ ਹੈ। ਮੋਬਾਈਲ ਨੰਬਰ ਭਾਈ? ਹਰ ਸਮੇਂ ਪਸ਼ੂ ਹੁੰਦੇ ਆ ਘਰੇ ਵੀ ਆਪਣੇ ਕੋਲ?
ਜੀ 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 ਜੀ।
ਬਸ ਠੀਕ ਹੈ। ਵਪਾਰ ਦਾ ਕੰਮ ਹੈ ਭਾਜੀ ਆਪਣਾ? ਠੀਕ ਹੈ, ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਭਾਜੀ ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਲਾਲ ਸਿੰਘ ਗੁੱਜਰਵਾਲ, ਬੇਟ ਰਾਹੋਂ ਰੋਡ,
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ।
98144 43563।
ਠੀਕ ਹੈ ਭਾਜੀ। ਭਾਈ ਇਹ ਕਿੰਨੀਆਂ ਮੱਝਾਂ ਲਿਆਏ ਹੋ ਜੀ?
ਇਹ ਜੋੜਾ ਆਇਆ ਜੀ, ਦੋ ਆ।
ਅੱਛਾ, ਦੋ ਲਿਆਏ ਹੋ ਜੀ।
ਹਾਂਜੀ ਹਾਂਜੀ।
ਪਹਿਲੀ ਤੇ ਪਹਿਲਾਂ ਇਹਦੀ ਡਿਟੇਲ ਦੱਸੋ ਜੀ।
ਇਹ ਝੋਟੀ ਦੂਜੇ ਸੂਏ ਆ ਵੀਰੇ, 28 ਤਰੀਕ ਨੂੰ ਬਿੱਲ ਮਕਾਂਦੀ ਹੈ।
ਅੱਛਾ ਜੀ, ਗੱਭਣ ਹੈ ਭਾਜੀ ਹਲੇ?
ਹਾਂਜੀ,
ਠੀਕ ਹੈ ਜੀ।
ਚੰਗੀ ਹੈਗੀ ਹੈ ਭਾਜੀ। ਕਿੰਨਾ ਕੁ ਦੁੱਧ ਪਾਇਆ ਭਾਈ ਪਿਛਲੇ ਸੂਏ?
13-14 ਲੀਟਰ ਦਿੱਤਾ ਜੀ ਫਲੂਣ ਨੇ, ਹੁਣ ਦੂਜੇ ਸੂਏ ਸੂਣੀ ਹੈ।
ਐਤਕੀ ਕਿੰਨਾ ਪਾ ਜੂਗੀ? ਕਿੰਨਾ ਕੁ ਪਾ ਜੂਗੀ?
14-15 ਦੀ ਤਾਂ ਗਾਰੰਟੀ ਹੈ ਜੀ।
ਠੀਕ ਹੈ ਭਾਈ, ਇੱਕ ਵਾਰ ਤੋੜ ਲਓ ਭਾਜੀ।
ਹਾਂ ਠੀਕ ਹੈ।
ਮੱਝ ਚੰਗੀ ਹੈਗੀ ਆ, ਥਣ ਥੁਣ ਵੀ ਚੰਗਾ ਲੱਗਾ ਹੋਇਆ। ਬਾਈ ਕਹਿੰਦਾ 14-15 ਕਿਲੋ ਦੁੱਧ ਪਾ ਦੂਗੀ। ਫੇਸ ਬਿਊਟੀ ਦੇਖੋ ਮੱਝ ਦੀ, ਚੰਗੀ ਆ। ਪਿੱਠ ਪੁੱਠ ਦੇਖੋ, ਚੰਗੀ। ਮੋੜ ਲਓ ਭਾਈ, ਮੋੜ। ਥਣ ਥੁਣ ਵੀ ਕੱਲਾ ਕੱਲਾ ਪੂਰੇ ਗੈਪ ਤੇ ਲੱਗਾ ਹੋਇਆ ਹੈਗਾ। ਬਾਈ ਕਹਿੰਦਾ 14-15 ਕਿਲੋ ਦੁੱਧ ਪਾ ਦੂਗੀ ਐਤਕੀ। ਬਾਈ ਕਿੰਨਾ ਕੁ ਟਾਈਮ ਕੱਢਦੀ ਆ?
ਇਹ 10 ਦਿਨ ਲੈ ਜਾਏਗੀ ਵੀਰੇ।
ਅੱਛਾ, 10 ਕੁ ਦਿਨ ਕੱਢਦੀ ਹੈ ਹਲੇ।
ਹਾਂ,
ਠੀਕ ਹੈ ਜੀ। ਥਣ ਥੁਣ ਦੇਖੋ, ਚੰਗਾ ਹੈਗਾ। ਬਾਈ ਇਹਦਾ ਮੁੱਲ ਕੀ ਕਰਦੇ ਹੋ ਜੀ?
ਮੁੱਲ 1.25 ਹੈ ਜੀ, 1.15 ਹੀ ਦੇ ਦਾਂਗੇ ਜੀ।
ਕਿੰਨੇ ਹੀ ਦੇ ਦੋਗੇ ਜੀ? 10 ਹੀ ਦੇ ਦਈਏ ਚਲੋ ਭਾਜੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਕਰ ਦਾਂਗੇ ਮਾਨਤਾਨ।
ਆ ਭਾਈ ਫਿਰ ਤੋਰੋ।
ਹਾਂਜੀ, ਉੱਠ।
ਇਹ ਵੀ ਭਾਈ ਗੱਭਣ ਹੈ।
ਇਹ ਵੀ ਗੱਭਣ ਹੈ ਵੀਰੇ, 10 ਦਿਨ ਨਰਮ ਹੈ ਵੀ ਜੀ।
ਇਹਦੀ ਭਾਈ ਡਿਟੇਲ ਦੱਸੋ ਨਾਲ ਨਾਲ। ਅੱਛਾ ਜੀ, ਠੀਕ ਹੈ ਜੀ।
ਇਹ ਤੀਜਾ ਸੂਆ ਹੈ ਜੀ।
ਪਿਛਲੇ ਸੂਏ ਕਿੰਨਾ ਦੁੱਧ ਪਾਇਆ ਭਾਜੀ?
ਹਾਂਜੀ, 12-13 ਕਿਲੋ ਦਿੱਤਾ ਜੀ, ਮੈਂ 12-13 ਐਤਕੀ ਦੇ ਦੋਗੀ ਜੀ।
ਐਤਕੀ ਕਿੰਨਾ ਦੇ ਦੂਗੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਚੰਗੀ ਹੈਗੀ ਆ ਮੱਝ, ਵਜਨ ਵਜਨ ਵੀ ਚੰਗਾ ਹੈਗਾ। ਸੰਮੀ ਬਲੀ ਭਾਈ ਚੰਗੀ ਹੈਗੀ ਹੈ ਨਾ।
ਹਾਂਜੀ,
ਬਾਈ ਕਹਿੰਦਾ 13-14 ਕਿਲੋ ਦੁੱਧ ਪਾ ਜੂਗੀ ਐਤਕੀ।
1.15
ਮੋੜ ਲਓ ਭਾਜੀ, ਮੋੜ ਲਓ। ਕੱਦ ਵਜਨ ਵੀ ਮੱਝ ਦਾ ਚੰਗਾ ਹੈਗਾ, ਥਣ ਥੁਣ ਵੀ ਚੰਗਾ ਲੱਗਾ।
ਨਰਮੇ ਨਰਮ ਆ ਜੀ ਹਫਤਾ।
ਹਫਤਾ ਕੱਢਦੀ ਹੈ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ। ਬਾਈ ਕਹਿੰਦਾ ਹਫਤਾ ਕੱਢਦੀ ਹੈਗੀ ਆ, 13-14 ਕਿਲੋ ਦੁੱਧ ਪਾ ਦੂਗੀ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ 1.15 ਮੰਗਦੇ ਆ ਜੀ, 1.5 ਦੀ ਦੇ ਦਾਂਗੇ ਜੀ, ਪੂਰੇ ਦੀ ਕਰ ਦਾਂਗੇ, ਜੋੜੇ ਚ ਮਾਨ ਕਰ ਦਾਂਗੇ ਜੀ, 5000 ਮਾਨ ਕਰ ਦਾਂਗੇ।
ਇਹ ਕਿੰਨੇ ਦੋਗੇ ਜੀ? ਪੂਰੇ ਹੀ ਦੇ ਦੋਗੇ? ਜੇ ਕੋਈ ਜੋੜਾ ਲੈ ਗਿਆ ਵਧੀਆ ਮਾਨ ਕਰ ਦੋਗੇ? ਬਾਈ ਇੱਕ ਵਾਰ ਨਾ ਐਡਰੈਸ ਦੁਬਾਰਾ ਸਮਝਾ ਦਿਓ।
ਰਾਹੋਂ ਰੋਡ, ਗੁੱਜਰਵਾਲ ਬੇਟ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ।
98144 43563।
ਇਹ ਆਪਣੇ ਘਰੇ ਵੀ ਭਾਈ ਹਰ ਸਮੇਂ ਪਸ਼ੂ ਹੁੰਦੇ ਆ, ਗਾਵਾਂ ਵੀ ਲਿਆਂਦੇ ਭਾਜੀ?
ਪਸ਼ੂ ਹੁੰਦੇ ਆ ਬਸ। ਹਾਂਜੀ ਹਾਂਜੀ, ਸੇਲ ਪਰਚੇਜ਼ ਦਾ ਕੰਮ ਹੈ।
ਠੀਕ ਆ। ਸੇਲ ਪਰਚੇਸ ਦੇ ਕੰਮ, ਹਰ ਤਰ੍ਹਾਂ ਦੇ ਪਸ਼ੂ ਮਿਲ ਜਾਣਗੇ, ਗਾਂ ਮੱਝ ਜਿਵੇਂ ਮਰਜ਼ੀ।
ਹਾਂਜੀ।